ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Dalla ਸਾਹਿਬ, ਤਖਤ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ ਰਘਬੀਰ ਸਿੰਘ, ਹੁਣ ਉਹ ਵੀ ਨਾਰਾਜ਼ ਹੋ ਗਏ ਆ। ਖਬਰਾਂ ਇਹ ਆ ਰਹੀਆਂ ਨੇ ਕਿ ਉਹ ਇਸ ਫੈਸਲੇ ਤੋਂ ਨਾਰਾਜ਼ ਹੈ ਵੀ ਪੰਦਰਾਂ ਦਿਨਾਂ ਵਾਸਤੇ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਜਿਹੜੀਆਂ ਉਹਨਾਂ ਦੇ ਵਿੱਚ ਕਿਉਂ ਰੁਕਾਵਟ ਲਾਈ ਗਈ ਹੈ। ਨਾਲ ਹੀ ਇਹ ਵੀ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਾ ਕਿ ਜਿਹੜੀ ਪੈਨ ਡਰਾਈਵ ਦਾ ਰੌਲਾ ਪਿਆ ਹੋਇਆ, ਜਿਹੜੀ ਪੈਨ ਡਰਾਈਵ ਦੇ ਵਿੱਚੋਂ ਉਹ ਸਤਾਈ ਸੈਕਿੰਡ ਦਾ ਵੀਡੀਓ ਬਾਹਰ ਆਉਂਦਾ, ਜਿਹਦੇ ਬਾਰੇ ਜਥੇਦਾਰ ਹਰਪ੍ਰੀਤ ਸਿੰਘ ਇਹ ਕਹਿੰਦੇ ਆ ਵੀ ਮੈਂ ਇਹ ਤਾਂ ਬਾ ਹਿਫਾਜ਼ਤ ਬੜੇ ਮਾਣ ਦੇ ਨਾਲ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਦਿੱਤੀ ਸੀਗੀ, ਇਹ ਬਾਹਰ ਕਿੱਦਾਂ ਆ ਗਈ? ਤੇ ਗਿਆਨੀ ਰਘਬੀਰ ਸਿੰਘ ਹੋਣੀ ਕਹਿੰਦੇ ਆ ਵੀ ਉਹ ਐਜ਼ it is ਮੇਰੇ ਕੋਲ ਪਈ ਆ। ਬੜੀ ਹੈਰਾਨੀ ਦੀ ਗੱਲ ਹੈ, ਐਸਜੀਪੀਸੀ ਸੰਸਥਾ ਕੌਨਫੀਡੈਂਸ਼ੀਅਲ ਸੰਸਥਾ, ਉਹਦੇ ਵਿੱਚ ਕਈ ਤਰ੍ਹਾਂ ਦੇ ਗੱਲਾਂ ਬਾਤਾਂ ਹੁੰਦੀਆਂ ਨੇ ਜਿਹੜੀਆਂ ਜਨਤਕ ਨਹੀਂ ਕੀਤੀਆਂ ਜਾਂਦੀਆਂ, ਪਰ ਬਹੁਤ ਹੈਰਾਨੀ ਦੀ ਗੱਲ ਹੈ dalla ਸਾਹਿਬ ਕਿ ਇਹ ਵੀਡੀਓ ਬਾਹਰ ਆ ਜਾਂਦਾ ਤੇ ਉਸ ਤੋਂ ਬਾਅਦ ਅਕਾਲੀ ਸਿਆਸਤ ਦੇ ਵਿੱਚ, ਪੰਥਕ ਹਲਕਿਆਂ ਦੇ ਵਿੱਚ ਜੋ ਕੁਝ ਹੁੰਦਾ ਦੁਨੀਆ ਉਹਨੂੰ ਦੇਖ ਰਹੀ ਆ ਔਰ ਲਗਭਗ ਇੱਕ ਕਿਸਮ ਦਾ ਜਿੱਦਾਂ ਕਹਿ ਲਈਏ ਵੀ ਡਰਾਮਾ ਚੱਲ ਰਿਹਾ। ਕੀ ਕਹੋਗੇ ਇਸ ਸਾਰੇ ਵਰਤਾਰੇ ਦੇ ਉੱਤੇ ਵੀ ਜਥੇਦਾਰ ਰਘਬੀਰ ਸਿੰਘ ਹੋਣਾ ਨੇ ਇੱਕ ਪਾਸੇ ਜਾਂ ਕਹਿ ਲਈਏ ਵੀ ਇਹ ਗੱਲ ਕਲੀਅਰ ਕਰ ਦਿੱਤੀ ਵੀ ਸੀਡੀ ਜਾਂ ਉਹ ਜਿਹੜੀ ਪੈਨ ਡਰਾਈਵ ਆ ਉਹ ਮੈਂ ਰਿਲੀਜ਼ ਨਹੀਂ ਕੀਤੀ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਗੱਲ ਬੜੀ ਹੈਰਾਨੀ ਵਾਲੀ ਹੈ ਕਿ ਹਾਲੇ ਤੱਕ ਖੁੱਲ੍ਹ ਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਬਾਕੀ ਜਥੇਦਾਰ ਸਹਿਬਾਨਾਂ ਦਾ ਕੋਈ ਸਾਂਝਾ ਬਿਆਨ ਨਹੀਂ ਆਇਆ, ਕਿਉਂਕਿ ਪਿਛਲੀ ਵਾਰੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਬਹੁਤ ਜ਼ਿਆਦਾ ਭਾਵੁਕ ਹੋ ਕੇ ਉਹਨਾਂ ਨੇ ਇੱਕ ਤਰੀਕੇ ਨਾਲ ਆਪਣਾ ਅਸਤੀਫਾ ਹੀ ਸੌਂਪ ਦਿੱਤਾ ਸੀ, ਉਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਔਰ ਬਾਕੀ ਜਥੇਦਾਰ ਸਹਿਬਾਨਾਂ ਨੇ ਕਾਫੀ ਸਖਤ ਸਟੈਂਡ ਹੈ ਜਿਹੜਾ ਉਹ ਲਿਆ ਸੀ ਇਸ ਪੂਰੇ ਮਾਮਲੇ ਤੇ।
ਜੀ।
ਪਰ ਇਸ ਵਾਰ ਖੁੱਲ੍ਹ ਕੇ ਜਿਹੜੇ ਬਾਕੀ ਜਥੇਦਾਰ ਸਹਿਬਾਨ ਨੇ ਉਹਨਾਂ ਦਾ ਕੋਈ ਵਿਚਾਰ ਜਾਂ ਕੋਈ ਬਿਆਨ ਇਹ ਸਾਹਮਣੇ ਨਹੀਂ ਆਇਆ। ਫਿਰ ਵੀ ਮੀਡੀਆ ਦੇ ਵਿੱਚ ਵੀ ਔਰ ਜਿਹੜੇ ਧਾਰਮਿਕ ਹਲਕਿਆਂ ਦੇ ਜਾਣਕਾਰ ਨੇ ਜਾਂ ਬੁੱਧੀਜੀਵੀ ਨੇ ਉਹ ਲਗਾਤਾਰ ਇਸ ਗੱਲ ਨੂੰ ਡਿਸਕਸ ਕਰ ਰਹੇ ਨੇ ਵੀ ਕਿਤੇ ਨਾ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਗਿਆਨੀ ਰਘਬੀਰ ਸਿੰਘ, ਉਹ ਨਾਰਾਜ਼ ਨੇ।
ਜੀ ਹੂੰ
ਉਹਨਾਂ ਦਾ ਨਾਰਾਜ਼ ਹੋਣਾ ਸੁਭਾਵਿਕ ਵੀ ਹੈ ਅਗਰ ਉਹ ਨਾਰਾਜ਼ ਹੁੰਦੇ ਨੇ, ਕਿਉਂਕਿ ਪੰਜ ਸਿੰਘ ਸਾਹਿਬਾਨਾਂ ਦੇ ਵਿੱਚੋਂ ਪੰਜ ਜਿਹੜੇ ਸਿੰਘ ਸਾਹਿਬਾਨ ਨੇ ਉਹਨਾਂ ਦੇ ਵਿੱਚੋਂ ਅਗਰ ਕਿਸੇ ਇੱਕ ਤੇ ਕਾਰਵਾਈ ਹੁੰਦੀ ਹੈ ਔਰ ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂਚ ਕਮੇਟੀ ਬਣਾਈ ਜਾਂਦੀ ਹੈ ਔਰ ਉਸ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਨਾਲ ਉਸ ਸਬੰਧ 'ਚ ਨਾ ਤਾਂ ਕੋਈ ਵਿਚਾਰ ਵਟਾਂਦਰਾ ਹੁੰਦਾ
ਜੀ। ਹੂੰ।
ਔਰ ਜਥੇਦਾਰ ਸਾਹਿਬਾਨਾਂ ਨੂੰ ਵੀ ਉਦੋਂ ਹੀ ਪਤਾ ਲੱਗਦਾ, ਮੁੱਖ ਜਥੇਦਾਰ ਨੂੰ ਵੀ ਉਦੋਂ ਹੀ ਪਤਾ ਲੱਗਦਾ ਜਦੋਂ ਮੀਟਿੰਗ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਫੈਸਲਾ ਲੈ ਲਿਆ ਜਾਂਦਾ। ਹੁਣ ਦੋ ਤਰ੍ਹਾਂ ਦੀ ਡਿਬੇਟ ਇਹਦੇ ਉੱਪਰ ਛਿੜੀ ਹੈ, ਪਹਿਲਾਂ ਤਾਂ ਮੈਂ ਉਹਦਾ ਜ਼ਿਕਰ ਕਰਾਂ। ਇੱਕ, ਕੀ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪੱਧਰ ਤੇ ਕਿਸੇ ਵੀ ਜਥੇਦਾਰ ਦੇ ਸਬੰਧ ਦੇ ਵਿੱਚ ਜਾਂਚ ਕਮੇਟੀ ਬਿਠਾ ਸਕਦੀ ਹੈ? ਹਾਲਾਂਕਿ ਬਿਠਾਤੀ, ਐਸਜੀਪੀਸੀ ਨੇ ਤਿੰਨ ਮੈਂਬਰੀ ਜਾਂਚ ਕਮੇਟੀ ਬਣਾਤੀ, ਪਰ ਇਹ ਸਵਾਲ ਹੈ ਵੀ ਕੀ ਐਸਜੀਪੀਸੀ ਆਪਣੇ ਪੱਧਰ ਤੇ ਸਿੱਧਾ ਕਰ ਸਕਦੀ ਹੈ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੇ ਮੁੱਖ ਜਥੇਦਾਰ, ਉਹਨਾਂ ਨੂੰ ਕੌਨਫੀਡੈਂਸ 'ਚ ਲੈਣਾ ਲਾਜ਼ਮੀ ਹੈ ਜਾਂ ਉਹਨਾਂ ਨੂੰ ਰਾਬਤੇ 'ਚ ਲੈਣਾ ਲਾਜ਼ਮੀ ਹੈ, ਜਾਂ ਕਿਸੇ ਵੀ ਜਥੇਦਾਰ ਸਾਹਿਬਾਨਾਂ ਬਾਰੇ ਅਗਰ ਕੋਈ ਸ਼ਿਕਾਇਤ ਆਉਂਦੀ ਹੈ ਜਾਂ ਕੋਈ ਮਸਲਾ ਆਉਂਦਾ ਹੈ, ਕੀ ਉਹ ਮੁੱਖ ਜਥੇਦਾਰ ਨੂੰ ਦੱਸਣਾ ਜਾਂ ਉਹਨਾਂ ਨਾਲ ਸਾਂਝਾ ਕਰਨਾ ਜਾਂ ਪ੍ਰਵਾਨਗੀ ਜ਼ਰੂਰੀ ਹੈ ਜਾਂ ਨਹੀਂ ਹੈ? ਇਹਦੇ ਨਾਲ ਹੀ ਇਹ ਸਵਾਲ ਹੈ ਵੀ ਕੀ ਕਿਸੇ ਜਥੇਦਾਰ ਤੇ ਐਸਜੀਪੀਸੀ ਹੀ ਜਾਂਚ ਬਿਠਾ ਸਕਦੀ ਹੈ ਜਾਂ ਇਹ ਅਧਿਕਾਰ ਖੇਤਰ ਸਿੱਧਾ ਸਿੱਧਾ ਮੁੱਖ ਜਥੇਦਾਰ ਸਾਹਿਬ ਦਾ? ਇਹ ਕਈ ਸਵਾਲ ਨੇ ਜਿਹੜੇ ਲਗਾਤਾਰ ਵੱਖ-ਵੱਖ ਬੁੱਧੀਜੀਵੀ ਨੇ ਇਹਨਾਂ ਦੇ ਉੱਤੇ ਡਿਬੇਟ ਡਿਸਕਸ਼ਨ ਇਸ ਵਕਤ ਕਰ ਰਹੇ ਨੇ, ਕਿਉਂਕਿ ਹਰ ਕਿਸੇ ਦੇ ਲਈ ਇਹ ਮਾਮਲਾ ਬਹੁਤ ਨਿੱਜੀ ਮਾਮਲੇ ਦੀ ਤਰ੍ਹਾਂ ਬਣ ਗਿਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਔਰ ਬਾਕੀ ਤਖਤ ਸਾਹਿਬਾਨਾਂ ਦੇ ਪ੍ਰਤੀ ਆਮ ਲੋਕਾਂ ਦੇ ਵਿੱਚ ਬਹੁਤ ਵੱਡੀ ਸ਼ਰਧਾ ਹੈ।
ਹੂੰ
ਹੁਣ ਜਦੋਂ ਇਹ ਖਬਰਾਂ ਆ ਰਹੀਆਂ ਨੇ ਕਿ ਗਿਆਨੀ ਰਘਬੀਰ ਸਿੰਘ ਨਾਰਾਜ਼ ਨੇ, ਸੁਭਾਵਿਕ ਹੈ ਕਿ ਉਹ ਨਾਰਾਜ਼ ਹੋ ਸਕਦੇ ਨੇ, ਪਰ ਕੀ ਉਹ ਸਾਰਵਜਨਿਕ ਤੌਰ ਤੇ ਇਸ ਨਾਰਾਜ਼ਗੀ ਨੂੰ, ਨਾਖੁਸ਼ੀ ਨੂੰ ਪ੍ਰਗਟ ਕਰਨਗੇ ਜਾਂ ਉਹ ਇੰਤਜ਼ਾਰ ਕਰ ਰਹੇ ਨੇ ਕਿਸੇ ਖਾਸ ਵੇਲੇ ਦਾ, ਜਾਂ ਉਹ ਖੁਦ ਕੋਈ ਵੱਡਾ ਫੈਸਲਾ ਲੈ ਸਕਦੇ ਨੇ? ਹਾਲਾਂਕਿ ਮੈਂ ਕਈ ਬੁੱਧੀਜੀਵੀਆਂ ਦੀ ਗੱਲ ਸੁਣੀ, ਕਈ ਪੱਤਰਕਾਰ ਵੀ ਡਿਬੇਟ ਡਿਸਕਸ਼ਨ ਕਰ ਰਹੇ ਨੇ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸੰਭਵ ਹੈ ਕਿ ਅਸਤੀਫੇ ਬਾਰੇ ਸੋਚਣ।
ਹੂੰ ਹੂੰ
ਅਗਰ ਮੁੱਖ ਜਥੇਦਾਰ ਜਾਂ ਬਾਕੀ ਜਥੇਦਾਰ ਅਸਤੀਫਾ ਦੇ ਦਿੰਦੇ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੇ ਜਾਂਚ ਬਿਠਾਉਣ ਦੇ ਮਾਮਲੇ ਤੇ, ਤੇ ਫੇਰ ਇੱਕ ਬਹੁਤ ਵੱਡਾ ਧਾਰਮਿਕ ਸੰਕਟ ਸ਼੍ਰੋਮਣੀ ਅਕਾਲੀ ਦਲ 'ਚ ਵੀ ਖੜਾ ਹੋ ਸਕਦਾ ਹੈ, ਕਿਉਂਕਿ ਫੇਰ ਇਹ ਡਿਬੇਟ ਹੋਰ ਵੱਡੀ ਹੋਏਗੀ ਕਿ ਕੀ ਐਸਜੀਪੀਸੀ ਜਦੋਂ ਜਾਂਚ ਬਿਠਾਉਂਦੀ ਹੈ ਕਿ ਸੱਚਮੁੱਚ ਉਹਦਾ ਹੀ ਅਧਿਕਾਰ ਖੇਤਰ ਹੈ।
ਹੂੰ
ਇਹ ਠੀਕ ਹੈ ਕਿ ਜਥੇਦਾਰ ਸਾਹਿਬਾਨਾਂ ਦੀਆਂ ਨਿਯੁਕਤੀਆਂ, ਉਹਨਾਂ ਨੂੰ ਹਟਾਉਣਾ, ਉਹਨਾਂ ਨੂੰ ਤਬਦੀਲ ਕਰਨਾ, ਇਹ ਫੈਸਲੇ ਐਸਜੀਪੀਸੀ ਦੇ ਹੱਥ ਨੇ, ਪਰ ਜਾਂਚ ਕਰਨੀ ਔਰ ਮੁੱਖ ਜਥੇਦਾਰ ਨੂੰ ਕੌਨਫੀਡੈਂਸ 'ਚ ਨਾ ਲੈਣਾ ਜਾਂ ਸਹਿਮਤੀ ਲੈਣਾ ਜਾਂ ਨਾ ਲੈਣਾ, ਕਿਉਂਕਿ ਗਿਆਨੀ ਰਘਬੀਰ ਸਿੰਘ ਨੇ ਹਜੇ ਕੋਈ ਖੁੱਲ੍ਹਾ ਬਿਆਨ ਨਹੀਂ ਦਿੱਤਾ। ਅਗਰ ਉਹ ਕੋਈ ਖੁੱਲ੍ਹਾ ਬਿਆਨ ਦੇ ਕੇ ਦੱਸਣ ਵੀ ਕੀ ਉਹਨਾਂ ਨੂੰ ਇਹ ਪਤਾ ਸੀ, ਉਹਨਾਂ ਨੂੰ ਦੱਸਿਆ ਗਿਆ, ਉਹਨਾਂ ਤੋਂ ਪੁੱਛਿਆ ਗਿਆ, ਉਹ ਤੋਂ ਬਾਅਦ ਸਥਿਤੀ ਹੋਰ ਕਲੀਅਰ ਹੋ ਸਕਦੀ ਹੈ।
ਬਿਲਕੁਲ
ਪਰ ਮੰਨਿਆ ਜਾ ਰਿਹਾ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਦੀ ਜਾਣਕਾਰੀ 'ਚ ਪੂਰਾ ਮਾਮਲਾ ਨਹੀਂ ਸੀ, ਇਸ ਕਰਕੇ ਇਹ ਧਾਰਮਿਕ ਨਵਾਂ ਧਾਰਮਿਕ ਸੰਕਟ ਬਣਨ ਵਾਲੇ ਪਾਸੇ ਗੱਲ ਤੁਰ ਰਹੀ ਹੈ। ਜੀ ਸੰਦੀਪ।
ਸਰ, ਇਹਦੇ ਨਾਲ ਹੀ ਇੱਕ ਹੋਰ ਸਵਾਲ ਵੀ ਹੈ। ਇਹ ਵੀ ਖਬਰਾਂ ਨੇ ਜਿੱਦਾਂ ਗਿਆਨੀ ਰਘਬੀਰ ਸਿੰਘ ਬਾਰੇ, ਜਥੇਦਾਰ ਅਕਾਲ ਤਖਤ ਬਾਰੇ ਇਹ ਪਤਾ ਲੱਗਿਆ ਵੀ ਉਹ ਖਫਾ ਨੇ, ਉਹ ਨਾਰਾਜ਼ ਨੇ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਫੈਸਲਾ ਲਿਆ ਗਿਆ। ਇਹ ਵੀ ਖਬਰ ਹੈ ਕਿ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਹੈ ਐਡਵੋਕੇਟ ਹਰਜਿੰਦਰ ਧਾਮੀ, ਉਹ ਬਿਲਕੁਲ ਨਹੀਂ ਸੀ ਚਾਹੁੰਦੇ ਕੱਲ ਕਿ ਲੁਧਿਆਣਾ ਕਟਾਣੀ ਸਾਹਿਬ ਗੁਰਦੁਆਰੇ ਦੇ ਵਿੱਚ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਦੀ ਹੈ, ਜਿਹੜੀ ਫੈਸਲਾ ਲੈਂਦੀ, ਉਹ ਉਹਦਾ ਹਿੱਸਾ ਬਣਨ। ਉਹ ਇਹ ਚਾਹੁੰਦੇ ਸੀਗੇ ਕਿ ਇਹ ਸਾਰਾ ਅਧਿਕਾਰ ਖੇਤਰ ਦਿੱਤਾ ਜਾਵੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ, ਉਹ ਆਪਣੇ ਤੌਰ ਦੇ ਉੱਤੇ ਕੋਈ ਕਾਰਵਾਈ ਜਿਹੜੀ ਆ ਕਰ ਲੈਣ। ਪਰ ਸਵਾਲ ਇਹ ਆ ਵੀ ਅਕਾਲੀ ਦਲ ਦੇ ਵਿੱਚ dalla ਸਾਹਿਬ, ਮੈਨੂੰ ਇਦਾਂ ਲੱਗਦਾ ਵੀ ਇੱਕ ਲੌਬੀ ਨਹੀਂ, ਕਈ ਲੌਬੀਆਂ ਨੇ ਜਿਹੜੀਆਂ ਕੰਮ ਕਰ ਰਹੀਆਂ, ਜਿਹਦੇ ਬਾਰੇ ਚਰਚਾ ਹੋ ਰਹੀ ਆ ਵੀ ਇੱਕ ਲੌਬੀ ਨੇ ਇਹ ਮੀਟਿੰਗ ਕਰਵਾਈ ਤੇ ਇਹ ਸਾਰਾ ਫੈਸਲਾ ਵੀ ਉਸੇ ਲੌਬੀ ਨੇ ਕਰਵਾਇਆ।
ਸੰਦੀਪ ਜੀ, ਤੁਹਾਡਾ ਸਵਾਲ ਬੜਾ ਮਹੱਤਵਪੂਰਨ ਹੈ। ਦੇਖੋ, ਹਾਲੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਈ ਤਰ੍ਹਾਂ ਦੀਆਂ ਲੌਬੀਆਂ ਨੇ। ਅਸੀਂ ਇਹ ਨਹੀਂ ਕਹਿ ਸਕਦੇ ਕਿ ਜਥੇਦਾਰ ਸਾਹਿਬਾਨਾਂ ਦਾ ਹੁਕਮ ਅਕਾਲੀ ਦਲ ਨੇ ਮੰਨ ਲਿਆ ਕਿ ਦੋ ਦਸੰਬਰ ਤੋਂ ਬਾਅਦ ਨਾ ਕੋਈ ਬਾਗੀ ਨਾ ਕੋਈ ਦਾਗੀ।
ਹੂੰ
ਸਥਿਤੀਆਂ ਜੋ ਸ਼੍ਰੋਮਣੀ ਅਕਾਲੀ ਦਲ 'ਚ ਬਣੀਆਂ ਨੇ, ਧੜੇਬਾਜ਼ੀ ਵੀ ਔਰ ਲੌਬੀਆਂ ਵੀ ਹਲੇ ਵੀ ਨੇ। ਹੁਣ ਇੱਕ ਗੱਲ ਮੈਂ ਜ਼ਰੂਰ ਹੈਰਾਨ ਹੁੰਨਾ, ਮੈਂ ਉਹਦਾ ਵੀ ਜ਼ਿਕਰ ਕਰਦਾ। ਤੁਸੀਂ ਵੇਖੋ ਕਿ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਵਾਜ਼ੇ ਦੇ ਬਾਹਰ ਨਰੈਣ ਸਿੰਘ ਚੌੜਾ ਨੇ ਜਿਹੜੀ ਕਾਰਵਾਈ sukhbir ਸਿੰਘ badal ਤੇ ਕਰਨ ਦੀ ਕੋਸ਼ਿਸ਼ ਕੀਤੀ ਜਾਂ ਜਿੰਨੀ ਕੁ ਵੀ ਕੀਤੀ, ਉਹਦੇ ਸਬੰਧ ਚ ਜਿਹੜੀ ਵੀਡੀਓ ਫੁਟੇਜ ਸੀ ਸ਼੍ਰੀ ਦਰਬਾਰ ਸਾਹਿਬ ਦੇ ਸਿਕਿਉਰਿਟੀ ਸੁਰੱਖਿਆ ਇੰਤਜ਼ਾਮਾਂ ਦੀਆਂ ਵੀਡੀਓਜ਼ ਕਲਿੱਪ, ਉਹ ਲੀਡਰਾਂ ਕੋਲੇ ਆ ਜਾਂਦੇ ਨੇ ਔਰ ਅਕਾਲੀ ਦਲ ਦੇ ਲੀਡਰ ਉਹ ਕਲਿੱਪ ਮੀਡੀਆ ਨੂੰ ਵੀ ਦਿਖਾਉਂਦੇ ਨੇ, ਪਬਲਿਕ ਕਰ ਦਿੰਦੇ ਨੇ।
ਹੂੰ
ਇੱਕ ਕਲਿੱਪ ਨਹੀਂ, ਕਈ ਕਲਿੱਪ।
ਹੂੰ
ਪਹਿਲਾਂ ਆਉਂਦੇ ਨੇ ਨਰੈਣ ਸਿੰਘ ਚੌੜਾ ਦੇ, ਫਿਰ ਧਰਮਾ ਧਰਮ ਸਿੰਘ ਇੱਕ ਵਿਅਕਤੀ ਸੀ ਉਹਦੇ ਆਉਂਦੇ ਨੇ, ਅਖੀਰ 'ਚ ਫਿਰ ਇੱਕ ਹੋਰ ਵਿਅਕਤੀ ਥੋੜੇ ਤਕੜੇ ਕੱਦ ਦਾ ਵਿਅਕਤੀ ਸੀ, ਉਹਦੇ ਵੀਡੀਓ ਆਉਂਦੇ ਨੇ। ਤੁਸੀਂ ਵੇਖੋ, ਮੈਂ ਹੈਰਾਨ ਹੁੰਦਾ ਸੀ ਕਿ ਪੁਲਿਸ ਨੂੰ ਇਹ ਵੀਡੀਓ ਕਲਿੱਪ ਲੈਣ ਲਈ ਜਾਣਾ ਪਿਆ ਅਦਾਲਤ 'ਚ ਕਿ ਸਾਨੂੰ ਉਹ ਵੀਡੀਓ ਕਲਿੱਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੁਹੱਈਆ ਨਹੀਂ ਕਰਾ ਰਹੀ।
ਬਿਲਕੁਲ ਹੂੰ
ਇਹਦਾ ਤੁਸੀਂ ਮਤਲਬ ਸਮਝੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਿੱਡੇ ਸੈੱਲ ਨੇ, ਦਰਬਾਰ ਸਾਹਿਬ ਦੇ ਪ੍ਰਬੰਧਨ ਦੇ ਸਿਸਟਮ 'ਚ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂ ਗੱਲ ਨਹੀਂ ਕਰਦਾ, ਮੈਂ ਇਹ ਗੱਲ ਕਰਦਾ ਕਿ ਜਿਹੜੀ ਫੁਟੇਜ ਪੁਲਿਸ ਨੂੰ ਨਹੀਂ ਮਿਲੀ ਉਹ ਅਕਾਲੀ ਲੀਡਰਾਂ ਨੂੰ ਮਿਲ ਗਈ। ਹੁਣ ਮੈਂ ਤੁਹਾਡੇ ਸਵਾਲ ਦੇ ਨਾਲ ਇਹ ਵੀ ਗੱਲ ਕਰਦਾ, ਜਿਹੜੀ ਹੁਣ ਵੀਡੀਓ ਇੱਕ ਕਲਿੱਪ ਜਾਰੀ ਹੋਈ ਹੈ, ਵਾਇਰਲ ਹੋਈ ਹੈ, ਇਹ ਖਬਰਾਂ ਮਿਲੀਆਂ ਨੇ ਕਿ ਉਸ ਮਾਮਲੇ 'ਚ ਗਿਆਨੀ ਰਘਬੀਰ ਸਿੰਘ ਹੋਣੀ ਕਹਿੰਦੇ ਕਿ ਸਾਡੇ ਕੋਲੇ ਜੋ ਕੁਝ ਸੀ ਉਹ ਉਸੇ ਤਰ੍ਹਾਂ, ਫਿਰ ਇਹ ਕਲਿੱਪ ਕਿੱਥੋਂ ਆ ਗਿਆ, ਇਹ ਕਲਿੱਪ ਬਾਹਰ ਕਿਵੇਂ ਆ ਗਿਆ?
ਹੂੰ ਬਿਲਕੁਲ।
ਉਹ ਕਿਹੜਾ ਸਿਸਟਮ ਹੈ ਜਿਹੜਾ ਸਿਸਟਮ ਇੱਕ ਸੀਲਬੰਦ ਕਲਿੱਪ ਨੂੰ ਜਿਹੜਾ ਕਿਹਾ ਜਾ ਰਿਹਾ ਕਿ ਉਹ ਸੀਲਬੰਦ ਹੀ ਪਿਆ ਪਰ ਉਹ ਬਾਹਰ ਆ ਗਿਆ।
ਹੂੰ
ਇਹਦਾ ਮਤਲਬ ਹੈ ਕਿ ਜਿਹੜਾ ਸਿਸਟਮ ਹੈ ਦਰਬਾਰ ਸਾਹਿਬ ਦੀ ਸੁਰੱਖਿਆ ਦਾ ਜਾਂ ਤਕਨੀਕੀ ਸਿਸਟਮ ਹੈ, ਉਸ ਤਕਨੀਕੀ ਸਿਸਟਮ ਤੱਕ ਕੁਝ ਲੋਕਾਂ ਦੀ ਪਹੁੰਚ ਹੈ।
ਹੂੰ
ਕਿ ਉਹ ਲੋਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ, ਕਿ ਉਹ ਲੋਕ ਅਕਾਲੀ ਦਲ ਦੇ ਨੇ, ਜਾਂ ਉਹ ਲੋਕ ਕੋਈ ਜਾਦੂ ਨੇ ਵੀ ਉਹ ਸਿਲੈਕਟਡ ਬੰਦਿਆਂ ਨੂੰ ਵੀਡੀਓ ਜਾਂ ਸਿਲੈਕਟਡ ਵੀਡੀਓ ਬਾਹਰ ਕੱਢ ਦਿੰਦੇ ਨੇ, ਜਾਂ ਕੋਈ ਜਾਦੂ ਹੈ ਸਿਸਟਮ ਦੇ ਵਿੱਚ। ਇਹ ਹੈ ਤਾਂ ਮਾਮਲਾ ਜਾਂਚ ਦਾ। ਹੁਣ ਮੈਨੂੰ ਇਹ ਪਤਾ ਲੱਗਿਆ ਕਿ ਤੁਸੀਂ ਵੇਖੋ ਗਿਆਨੀ ਹਰਪ੍ਰੀਤ ਸਿੰਘ ਹੋਣਾ ਤੇ ਤਾਂ ਤੁਰੰਤ ਐਕਸ਼ਨ, ਪਰ ਐਸਜੀਪੀਸੀ ਨੇ ਜਿਹੜੀ ਜਿਹੜਾ ਉਹ ਵੀਡੀਓ ਵਾਇਰਲ ਹੋਇਆ ਉਸ ਮਾਮਲੇ 'ਚ ਕੋਈ ਜਾਂਚ ਨਹੀਂ ਬਿਠਾਈ, ਜਿਹਦੀ ਬਹੁਤ ਜ਼ਿਆਦਾ ਮਹੱਤਵਪੂਰਨ ਲੋੜ ਹੈ।
ਬਿਲਕੁਲ,
ਕਿ
ਔਰ ਔਰ ਜਿਹੜੀ ਪੈਨ ਡਰਾਈਵ ਹੈ ਵੀ ਜਥੇਦਾਰ ਸਾਹਿਬ ਦੇ ਕੋਲ ਹੈ, ਬਾਕੀ ਵੀਡੀਓ ਡਿਲੀਟ ਕਰਾਏ ਹੋਏ ਆ।
ਜਿਹੜੀ ਹਾਂ, ਜਿਹੜੀ ਦੱਸਿਆ ਜਾ ਰਿਹਾ ਕਿ ਉਹ ਪੈਨ ਡਰਾਈਵ ਜਥੇਦਾਰ ਸਾਹਿਬਾਨਾਂ ਕੋਲੇ ਹੈ ਤੇ ਐਸਜੀਪੀਸੀ ਨੂੰ ਜਿੱਥੇ ਕੰਮ ਕਰਨ ਦੀ ਲੋੜ ਹੈ ਉਹ ਕੀਤਾ ਨਹੀਂ। ਇਹਦਾ ਮਤਲਬ ਕੀ ਹੈ? ਫਿਰ ਉਹੀ ਹੈ ਵੀ ਕੋਈ ਨਾ ਕੋਈ ਲੌਬੀ ਹੈ ਜਿਹੜਾ ਦਬਾਅ ਐਸਜੀਪੀਸੀ ਤੇ ਵੀ ਬਣਾ ਰਹੀ ਹੈ ਕਿ ਤੁਸੀਂ ਸਿਲੈਕਟਡ ਕੰਮ ਕਰਨਾ ਹੈ। ਹੁਣ ਜਥੇਦਾਰ ਸਾਹਿਬਾਨਾਂ ਨੂੰ ਇਹਦੇ ਤੇ ਹੋਰ ਕਲੈਰਿਟੀ ਦੇ ਦੇਣੀ ਚਾਹੀਦੀ ਹੈ ਕਿ ਕੀ ਜਦੋਂ ਇਹ ਕਲਿੱਪ ਵਾਇਰਲ ਹੋਈ ਤੇ ਕੀ ਜਥੇਦਾਰ ਸਾਹਿਬਾਨਾਂ ਤੱਕ, ਵੱਡੇ ਜਥੇਦਾਰ ਸਾਹਿਬ ਤੱਕ ਪਹੁੰਚ ਕੀਤੀ ਐਸਜੀਪੀਸੀ ਨੇ ਵੀ ਅਸੀਂ ਇਸ ਕਲਿੱਪ ਦੇ ਮਾਮਲੇ 'ਚ ਵੀ ਕੋਈ ਜਾਂਚ ਕਰਾਉਣਾ ਚਾਹੁੰਦੇ ਹਾਂ ਤੇ ਜਥੇਦਾਰ ਸਾਹਿਬ ਹੁਕਮ ਦਿਓ।
ਹੂੰ
ਸੋ ਕਹਿਣ ਦਾ ਮਤਲਬ ਹੈ ਕਿ ਬਹੁਤ ਸਾਰੀਆਂ ਸਿਸਟਮ 'ਚ ਕਮੀਆਂ ਨੇ, ਤਰੁੱਟੀਆਂ ਨੇ, ਔਰ ਕੋਈ ਨਾ ਕੋਈ ਲੌਬੀ ਤਾਂ ਸੰਦੀਪ ਜੀ ਹੈ ਜਿਹੜੀ ਲੌਬੀ ਸਿਸਟਮ ਨੂੰ ਆਪਣੇ ਹਿਸਾਬ ਨਾਲ ਗਵਰਨ ਕਰਨ ਦੀ, ਰਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਹੂੰ
ਔਰ ਇਹੋ ਕਾਰਨ ਹੈ ਕਿ ਪ੍ਰਭਾਵ ਕੀ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ। ਪ੍ਰਭਾਵ ਇਹ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਕਿ ਅਗਰ ਕੋਈ ਜਥੇਦਾਰ ਜਾਂ ਜਥੇਦਾਰ ਸਾਹਿਬਾਨ ਅਕਾਲੀ ਦਲ ਦੀ ਰਾਏ ਮੁਤਾਬਕ ਨਹੀਂ ਚੱਲਣਗੇ ਤੇ ਐਸਜੀਪੀ ਕੁਝ ਨਾ ਕੁਝ ਅਜਿਹਾ ਕਰੇਗੀ ਜਾਂ ਐਸਜੀਪੀਸੀ ਤੋਂ ਕੁਝ ਕਰਾਇਆ ਜਾਏਗਾ।
ਕਰਾਇਆ।
ਹੁਣ ਹੁਣ ਜਿਹੜੀ ਨਾਰਾਜ਼ਗੀ ਦੀ ਗੱਲ ਆ ਰਹੀ ਹੈ ਰਘਬੀਰ ਸਿੰਘ ਉਹਨਾਂ ਦੀ, ਅਗਰ ਕਿਤੇ ਵੱਡੇ ਜਥੇਦਾਰ ਸਾਹਿਬ, ਮੁੱਖ ਜਥੇਦਾਰ ਸਾਹਿਬ ਨੇ ਅਸਤੀਫਾ ਦੇਤਾ ਤੇ ਇਹ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹ ਸਥਿਤੀ ਸਾਂਭਣੀ ਬੜੀ ਔਖੀ ਹੋਏਗੀ।
ਹੂੰ
ਭਾਵੇਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇਹ ਕਵੇ ਕਿ ਅਸੀਂ ਤਾਂ ਹੁਣ ਅਹੁਦਿਆਂ ਤੇ ਨਹੀਂ, ਪਰ ਵਰਕਿੰਗ ਕਮੇਟੀ ਨੇ ਵੀ ਕੁਝ ਨਹੀਂ ਕੀਤਾ। ਬਲਵਿੰਦਰ ਸਿੰਘ ਭੂੰਦੜ ਹੋਣਾ ਨੇ ਵਰਕਿੰਗ ਕਮੇਟੀ ਸੱਦੀ ਨਹੀਂ, ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਔਰ ਇਹਨਾਂ ਦੇ ਬਾਕੀ ਲੀਡਰ ਭਾਵੇਂ ਮੈਂ ਕੌਂਸਲਰ ਦੀਆਂ ਚੋਣਾਂ 'ਚ ਰੋਡ ਸ਼ੋਅ ਕਰਦੇ ਦੇਖੇ ਗੱਡੀਆਂ ਤੇ ਚੜ੍ਹ ਕੇ, ਪਰ ਜਿਹੜਾ ਸੁਨੇਹਾ ਜਾ ਰਿਹਾ ਨਾ ਸੰਦੀਪ ਜੀ, ਉਹ ਇਹ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਆਪਣੀ ਮਰਜ਼ੀ ਮੁਤਾਬਕ, ਔਰ ਉਹ ਵੀ ਇੱਕ ਲੌਬੀ ਹੈ ਅਕਾਲੀ ਦਲ 'ਚ, ਇੱਕ ਲੌਬੀ ਹੈ ਜਿਹੜੀ ਚਾਹੁੰਦੀ ਹੈ ਆਪਣੀ ਮਰਜ਼ੀ ਮੁਤਾਬਕ ਅਸੀਂ ਜਥੇਦਾਰਾਂ ਦੇ ਸਬੰਧ ਦੇ ਵਿੱਚ ਕੁਝ ਅਜਿਹੇ ਫੈਸਲੇ ਕਰ ਲਈਏ, ਪਰ ਉਸ ਲੌਬੀ ਨੂੰ ਇਹ ਨਹੀਂ ਪਤਾ ਕਿ ਉਹਨਾਂ ਨੇ ਅਕਾਲੀ ਦਲ ਦਾ ਕਿੱਡਾ ਨੁਕਸਾਨ ਕਰਤਾ।
ਹੂੰ ਹੂੰ ਹੂੰ
ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੇ ਜਿਹੜਾ ਐਕਸ਼ਨ ਹੋਇਆ ਉਹ ਉਹਨਾਂ ਦਾ ਕੱਦ ਹੋਰ ਵੱਡਾ ਹੋ ਗਿਆ, ਔਰ ਜਿਹੜੇ ਅਕਾਲੀ ਦਲ ਨੂੰ ਦੁਬਾਰਾ ਖੜਾ ਹੋਣਾ ਦੇਖਣਾ ਚਾਹੁੰਦੇ ਨੇ ਉਹ ਸਾਰੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਹਮਾਇਤੀ ਵੀ ਬਣ ਗਏ। ਜੀ।
dalla ਸਾਹਿਬ, ਜਿਹੜੇ ਲੋਕ ਅਕਾਲੀ ਦਲ ਨੂੰ ਮੁੜ ਸੁਰਜੀਤ ਹੋਣਾ ਵੇਖਣਾ ਚਾਹੁੰਦੇ ਆ, ਉਹਨਾਂ ਵਾਸਤੇ ਤੇ ਇਮਤਿਹਾਨ ਦੀ ਘੜੀ ਕੱਲ ਹੈ। ਚੋਣਾਂ ਨੇ ਕਾਰਪੋਰੇਸ਼ਨ ਦੀਆਂ, ਸਾਰੀਆਂ ਨਗਰ ਕੌਂਸਲਾਂ, ਸਾਰੀਆਂ ਕਾਰਪੋਰੇਸ਼ਨਾਂ ਦੇ ਵਿੱਚ ਅਕਾਲੀ ਦਲ ਨੇ ਆਪਣੇ ਉਮੀਦਵਾਰ ਜਿਹੜੇ ਆ ਉਹ ਉਤਾਰੇ ਹੋਏ ਆ। ਪਰ ਹੁਣ ਸੁਨੇਹਾ ਕੀ ਜਾ ਰਿਹਾ ਬਈ ਅਕਾਲੀ ਦਲ ਜਿਹੜਾ ਵਾ ਉਹ ਇਸ ਕਰਕੇ ਜਥੇਦਾਰ ਹਰਪ੍ਰੀਤ ਸਿੰਘ ਹੁਣਾਂ ਦੇ ਨਾਲ ਇਦਾਂ ਕਰ ਰਿਹਾ ਬਈ ਇਹਨਾਂ ਨੇ ਇਹਨਾਂ ਨੂੰ ਸਜ਼ਾ ਲਾਈ ਆ। ਹੁਣ ਗੱਲ ਇਹ ਵੀ ਹੈ dalla ਸਾਹਿਬ ਕਿ ਅਕਾਲੀ ਦਲ ਇਹ ਚਾਹੁੰਦਾ ਕਿ ਇੱਕ ਤਾਂ sukhbir badal ਪ੍ਰਧਾਨ ਬਣੇ ਰਹਿਣ, ਇਹਨਾਂ ਦਾ ਅਸਤੀਫਾ ਕਿਸੇ ਕਿਸਮ ਦਾ ਜਿਹੜਾ ਵਾ ਉਹ ਮਨਜ਼ੂਰ ਨਾ ਹੋਏ, ਤੇ ਦੂਜੇ ਪਾਸੇ ਅਕਾਲੀ ਦਲ ਇਹ ਚਾਹੁੰਦਾ ਵੀ ਜਿਹੜਾ ਫਕਰੇ ਕੌਮ ਜਿਹੜਾ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਗਿਆ ਸੀ, ਕਹਿੰਦੇ ਉਹ ਬਹਾਲ ਰਹਿਣਾ ਚਾਹੀਦਾ। ਇਹ ਵੀ ਖਬਰਾਂ ਆ ਰਹੀਆਂ ਵੀ ਇਸੇ ਕਰਕੇ ਇਹ ਸਭ ਕੁਝ ਕੀਤਾ ਜਾ ਰਿਹਾ। ਹਾਲਾਂਕਿ ਇਹਨਾਂ ਖਬਰਾਂ ਦੀ ਪੁਸ਼ਟੀ ਨਹੀਂ ਹੈ, ਇਹ ਸੂਤਰਾਂ ਦੇ ਹਵਾਲੇ ਤੋਂ, ਕੁਝ ਪੱਤਰਕਾਰ ਸਾਥੀਆਂ ਦੇ ਹਵਾਲੇ ਤੋਂ ਹੀ ਖਬਰਾਂ ਸੁਣਨ ਨੂੰ ਮਿਲ ਰਹੀਆਂ।
ਦੇਖੋ, ਇਹ ਡਿਬੇਟ ਹੈ, ਇਹ ਡਿਬੇਟ ਤਾਂ ਹੈ ਕਿ ਕੀ ਇੱਕ ਵਿਅਕਤੀ ਜਿਸ ਨੂੰ ਫਖਰੇ ਕੌਮ ਦਿੱਤਾ ਗਿਆ ਸੀ, ਅਗਰ ਉਹ ਦੁਨੀਆ 'ਚ ਨਹੀਂ, ਕੀ ਉਹ ਵਾਪਸ ਲਿਆ ਜਾ ਸਕਦਾ? ਪਰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਫੈਸਲਾ ਕਰਤਾ ਕਿ ਅਸੀਂ ਉਹਨੂੰ ਰੱਦ ਕਰਦੇ ਹਾਂ ਜਾਂ ਵਾਪਸ ਲੈਂਦੇ ਹਾਂ, ਇਹਦਾ ਮਤਲਬ ਹੈ ਉਹ ਲਿਆ ਜਾ ਸਕਦਾ ਹੈ।
ਰੱਦ ਕਰਤਾ
ਸੁਪਰੀਮ ਕੋਰਟ ਜਦੋਂ ਕੋਈ ਵੱਡਾ ਫੈਸਲਾ ਕਰਦੇ, ਫਿਰ ਇਹ ਮੰਨਿਆ ਜਾਂਦਾ ਕਿ ਹਾਂ ਇਹ ਫੈਸਲਾ ਹੋ ਗਿਆ, ਇਸ ਤਰ੍ਹਾਂ ਹੋ ਸਕਦਾ ਹੈ। ਔਰ ਇਹ ਫੈਸਲਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੈ। ਔਰ ਫਖਰੇ ਕੌਮ ਦਾ ਜਿਹੜਾ ਇਨਾਮ ਸੀ, ਦਰਜਾ ਸੀ, ਸਤਕਾਰ ਸੀ, ਉਹ ਦਿੱਤਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗਿਆ ਸੀ।
ਕਿਤਾਬ ਹੈ। ਹੂੰ
ਇਸ ਕਰਕੇ ਹਾਂ, ਅਕਾਲੀ ਦਲ ਦੇ ਲਈ ਇਹ ਇੱਕ ਵੱਡੀ ਸੱਟ ਸੀ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਵਾਪਸ ਲਿਆ ਗਿਆ। ਔਰ ਮੇਰੀ ਨਿੱਜੀ ਸੋਚ ਜਿੱਥੋਂ ਤੱਕ ਹੈ ਕਿ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਫਖਰੇ ਕੌਮ ਵਾਪਸ ਲਿਆ ਗਿਆ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਫੈਸਲੇ ਨੂੰ ਵੀ ਸਿਰ ਝੁਕਾ ਕੇ ਮੰਨ ਲੈਣਾ ਚਾਹੀਦਾ ਸੀ। ਹਾਂ, ਸਜ਼ਾ ਤਾਂ ਉਹਨਾਂ ਨੇ ਭੁਗਤ ਲਈ, ਸਭ ਕੁਝ ਭੁਗਤ ਲਿਆ। ਆਉਣ ਵਾਲੇ ਸਮੇਂ 'ਚ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਪਣੀ ਦਰਖਾਸਤ ਛੱਡ ਸਕਦੇ ਕਿ ਅਸੀਂ ਗੁਨਾਹ ਵੀ ਮੰਨੇ, ਸਭ ਕੁਝ ਮੰਨਿਆ, ਸਜ਼ਾਵਾਂ ਵੀ ਭੁਗਤੀਆਂ, ਅਸੀਂ ਫੈਸਲੇ ਤੇ ਕਿੰਤੂ ਪਰੰਤੂ ਨਹੀਂ ਕੀਤਾ, ਪਰ ਅਸੀਂ ਦਰਖਾਸਤ ਕਰਦੇ ਹਾਂ ਕਿ ਇੱਕ ਵਿਅਕਤੀ ਜਿਹਨੇ ਬਹੁਤ ਕੁਝ ਕੌਮ ਲਈ ਕੀਤਾ, ਤੇ ਜੇ ਉਹ ਫਖਰੇ ਕੌਮ ਬਹਾਲ ਹੋ ਸਕੇ, ਮਤਲਬ ਉਹ ਦਰਖਾਸਤ ਕਰ ਸਕਦੇ ਸੀ। ਹਾਲਾਂਕਿ ਮੇਰਾ ਇਹ ਮੰਨਣਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਫੈਸਲਾ ਆ ਗਿਆ, ਅਗਰ ਉਹ ਫੈਸਲੇ ਨੂੰ ਸਵੀਕਾਰ ਹੀ ਕਰ ਲਵੇ ਸ਼੍ਰੋਮਣੀ ਅਕਾਲੀ ਦਲ, ਤੇ ਫਿਰ ਬਹੁਤ ਸਾਰੀਆਂ ਗਲਤੀਆਂ ਲੋਕ ਮਾਫ ਕਰ ਦੇਣਗੇ।
Dalla ਸਾਹਿਬ, ਦੋ ਤਰੀਕ ਨੂੰ ਤਾਂ ਅਕਾਲੀ ਦਲ ਨੇ ਹਰੇਕ ਗੱਲ ਮੰਨੀ ਸੀਗੀ ਉੱਥੇ, ਜਦੋਂ ਜਥੇਦਾਰ ਸਾਹਿਬ ਨੇ ਕਿਹਾ ਹਾਂ ਨਾ ਚ ਜਵਾਬ ਦਿਓ ਤੇ ਇਹਨਾਂ ਨੇ ਕਿਹਾ ਹਾਂਜੀ।
ਹਾਲਾਂਕਿ
ਤੇ ਹੁਣ ਜੋ ਸਥਿਤੀਆਂ ਬਣਾ ਰਹੇ ਆ, ਇਹ ਤੋਂ ਲੋਕਾਂ ਦੇ ਮਨ ਦੇ ਵਿੱਚ ਮੈਨੂੰ ਨਹੀਂ ਸਮਝ ਆ ਰਹੀ ਵੀ ਕਿੱਦਾਂ ਦਾ ਮੈਸੇਜ ਆ ਰਿਹਾ ਹੋਊਗਾ।
ਨਹੀਂ, ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਲੋਕਾਂ 'ਚ ਉਤਸ਼ਾਹ ਬਣਿਆ ਸੀ ਜਦੋਂ ਜਥੇਦਾਰ ਸਾਹਿਬਾਨਾਂ ਨੇ ਫੈਸਲਾ ਸੁਣਾਇਆ ਤੇ ਇਹਨਾਂ ਨੇ ਪ੍ਰਵਾਨ ਕੀਤਾ।
ਹੂੰ
ਲੋਕਾਂ ਨੂੰ ਲੱਗਿਆ ਕਿ ਇਹਨਾਂ ਨੇ ਆਪਣੀਆਂ ਭੁੱਲਾਂ ਬਖਸ਼ਾ ਲੀਆਂ, ਗਲਤੀਆਂ ਮੰਨ ਲੀਆਂ, ਹੁਣ ਇਕੱਠੇ ਹੋ ਕੇ ਅਕਾਲੀ ਦਲ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰੂਗਾ। ਲੇਕਿਨ
ਬਿਲਕੁਲ, ਆਪਾਂ ਵੀ ਕਈ ਪ੍ਰੋਗਰਾਮਾਂ 'ਚ ਜ਼ਿਕਰ ਕੀਤਾ ਸੀ।
ਜੀ, ਪਰ ਜਦੋਂ ਫੈਸਲੇ ਇਨ ਬਿਨ ਨਹੀਂ ਮੰਨੇ, ਵਰਕਿੰਗ ਕਮੇਟੀ ਨਹੀਂ ਹੋਈ, ਸੱਤ ਮੈਂਬਰੀ ਕਮੇਟੀ ਨੂੰ ਤਾਕਤਾਂ ਨਹੀਂ ਦਿੱਤੀਆਂ ਗਈਆਂ, ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ, ਵਰਕਿੰਗ ਕਮੇਟੀ ਨੇ ਮੀਟਿੰਗ ਹੀ ਨਹੀਂ ਕੀਤੀ, ਫਿਰ ਲੋਕਾਂ ਦੇ ਮਨਾਂ 'ਚ ਵੀ ਸਵਾਲ ਖੜੇ ਹੋਏ।
ਹੂੰ
ਔਰ ਅੱਜ ਸਥਿਤੀਆਂ ਇਹ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੋ ਦਸੰਬਰ ਤੋਂ ਪਹਿਲਾਂ ਜਿੱਥੇ ਖੜਾ ਸੀ ਉਸ ਤੋਂ ਥੋੜਾ ਪਿੱਛੇ ਹੋ ਗਿਆ, ਅੱਗੇ ਨਹੀਂ ਵਧਿਆ, ਹੋਰ ਪਿੱਛੇ ਹੋ ਗਿਆ, ਜਦਕਿ ਅਕਾਲੀ ਦਲ ਨੂੰ ਹੋਰ ਅੱਗੇ ਆਉਣਾ ਚਾਹੀਦਾ ਸੀ।
ਹੂੰ
ਜਦਕਿ ਜਿਹੜੇ ਲੋਕ ਨੇ ਉਹ ਅਕਾਲੀ ਦਲ ਨੂੰ ਮੁੜ ਪੁਨਰ ਸੁਰਜੀਤ ਹੋਇਆ ਦੇਖਣਾ ਚਾਹੁੰਦੇ ਨੇ। ਲੋਕ ਦੇਖਣਾ ਚਾਹੁੰਦੇ ਨੇ ਵੀ ਸਾਡਾ ਅਕਾਲੀ ਦਲ ਤਕੜਾ ਹੋਵੇ ਤੇ ਲੀਡਰਸ਼ਿਪ ਕਿਤੇ ਨਾ ਕਿਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਨਹੀਂ ਸਮਝ ਰਹੀ। ਸੋ ਦੇਖੋ, ਜਦੋਂ ਅਸੀਂ ਪਹਾੜ ਤੇ ਚੜ੍ਹਦੇ ਹਾਂ ਨਾ ਜੀ, ਤੁਸੀਂ ਸੰਦੀਪ ਜੀ ਕਦੀ ਸ਼ਿਮਲੇ ਗਏ ਹੋ ਜਾਂ ਬਾਹਰ ਗਏ ਹੋ, ਗਏ ਹੋਵੋਗੇ ਤੁਸੀਂ, ਤੇ ਤੁਸੀਂ ਜਦੋਂ ਚੋਟੀ ਤੇ ਹੁੰਦੇ ਹੋ ਨਾ, ਤੇ ਤੁਹਾਨੂੰ ਹੇਠਾਂ ਜਿਹੜੀ ਆਬਾਦੀ ਆ, ਰਾਤ ਨੂੰ ਜਦੋਂ ਬੱਲਬ ਜਗਦੇ ਨੇ, ਤੁਹਾਨੂੰ ਹਜ਼ਾਰਾਂ ਬੱਲਬ ਦਿਖਣਗੇ ਔਰ ਤੁਹਾਨੂੰ ਬੱਲਬ ਕੀੜੀਆਂ ਵਰਗੇ ਦਿਖਣਗੇ ਛੋਟੇ ਛੋਟੇ।
ਜੀ ਜੀ ਬਿਲਕੁਲ ਜੀ।
ਇਸੇ ਤਰ੍ਹਾਂ ਮਨੁੱਖ ਹੈ, ਜਦੋਂ ਤੁਸੀਂ ਬਹੁਤ ਚੋਟੀ ਤੇ ਹੁੰਦੇ ਹੋ ਨਾ, ਪਹਾੜ ਤੇ ਖੜੇ ਹੁੰਦੇ ਹੋ ਤੁਸੀਂ, ਤੁਹਾਨੂੰ ਮਨੁੱਖ ਛੋਟਾ ਛੋਟਾ ਲੱਗਦਾ।
ਹੂੰ
ਸੋ ਜਿਹੜੇ ਲੀਡਰ ਹੁੰਦੇ ਨੇ ਨਾ, ਲੀਡਰ ਬਹੁਤ ਚੋਟੀ ਤੇ ਪਹੁੰਚ ਚੁੱਕੇ ਹੁੰਦੇ ਨੇ, ਉਚਾਈ ਤੇ, ਤੇ ਉਹਨਾਂ ਨੂੰ ਇਹ ਗੱਲਾਂ ਬਹੁਤ ਛੋਟੀਆਂ ਛੋਟੀਆਂ ਲੱਗਦੀਆਂ ਨੇ ਵੀ ਲਓ ਜੀ ਪੱਤਰਕਾਰ ਬੈਠੇ ਡਿਬੇਟਾਂ ਕਰੀ ਜਾਂਦੇ ਨੇ, ਇਹਨਾਂ ਨੂੰ ਹੋਰ ਕੋਈ ਕੰਮ ਨਹੀਂ। ਜਦਕਿ ਜਰਨਲਿਸਟਾਂ ਦੀ ਡਿਸਕਸ਼ਨ 'ਚ ਲੋਕ ਓਪੀਨੀਅਨ ਵਿਚਾਰਿਆ ਜਾਂਦਾ ਹੈ। ਹੁਣ ਅਸੀਂ ਜਿਹੜਾ ਲੋਕਾਂ ਦਾ ਓਪੀਨੀਅਨ ਹੈ ਉਹਨੂੰ ਡਿਸਕਸ ਕਰ ਰਹੇ ਹਾਂ ਕਿ ਲੋਕ ਇਹ ਸੋਚ ਰਹੇ ਨੇ।
ਮੈਂ dalla ਸਾਹਿਬ, ਇੱਕ ਲੋਕਾਂ ਦਾ ਓਪੀਨੀਅਨ ਹੋਰ ਲੈ ਲਈਏ। ਅੱਜ ਹੈਗੀ ਆ ਵੀਹ ਦਸੰਬਰ, ਅੱਜ ਤੱਕ ਸ਼ਾਇਦ ਟਾਈਮ ਸੀਗਾ ਅਸਤੀਫਿਆਂ ਦੀ ਪ੍ਰਵਾਨਗੀ ਦਾ ਜਾਂ ਵੀਹ ਦਿਨ, ਜੇ ਵੀਹ ਦਿਨ ਵੀ ਤਿੰਨ ਤਰੀਕ ਤੋਂ ਮੰਨ ਲਈਏ ਤੇ ਤੇਈ ਤਰੀਕ ਹੈ। ਹੁਣ ਅੱਜ ਵੀਹ ਦਸੰਬਰ, ਵੀਹ ਤਰੀਕ ਦੇ ਹਿਸਾਬ ਨਾਲ ਅੱਜ ਵੀਹ ਤਰੀਕ ਹੋ ਗਈ ਆ ਤੇ ਅਸਤੀਫਿਆਂ ਬਾਰੇ ਕੋਈ ਚਰਚਾ ਨਹੀਂ, ਉਹ ਜਿਹੜੀ ਕਮੇਟੀ ਬਣਾਈ ਸੱਤ ਮੈਂਬਰੀ ਉਹਦੇ ਬਾਰੇ ਕੋਈ ਚਰਚਾ ਨਹੀਂ।
ਦੇਖੋ, ਆ ਸਾਡੀ ਜਦੋਂ ਨੂੰ ਰਿਕਾਰਡਿੰਗ ਖਤਮ ਹੋਣੀ ਹੈ, ਇੱਕੀ ਦਸੰਬਰ ਚੜ੍ਹ ਜਾਣੀ ਤੇ ਸਵੇਰੇ ਸਵੇਰੇ ਸਾਢੇ ਬਾਰਾਂ ਵਜੇ ਪ੍ਰੋਗਰਾਮ ਚੱਲ ਵੀ ਪੈਣਾ।
ਬਿਲਕੁਲ।
ਸੋ ਇਹਦਾ ਮਤਲਬ ਅਸੀਂ ਇੱਕੀ ਦਸੰਬਰ 'ਚ ਆ ਜਾਣਾ, ਹੋਰ ਦੋ ਤਿੰਨ ਮਿੰਟ ਤੱਕ ਜਦ ਨੂੰ ਅਸੀਂ ਇਹ ਪ੍ਰੋਗਰਾਮ ਖਤਮ ਕਰਨਾ ਹੈ।
ਹੂੰ
ਇਹਦਾ ਮਤਲਬ ਹੈ ਕਿ ਹਜੇ ਤੱਕ ਵੀ ਕੋਈ ਇਹੋ ਜਿਹੀ ਅਕਾਲੀ ਦਲ ਦਾ ਬਿਆਨ ਜਾਂ ਪ੍ਰੈਸ ਨੋਟ ਨਹੀਂ ਆਇਆ ਕਿ ਅਸੀਂ ਬਾਕੀ ਮਾਮਲਿਆਂ ਦੇ, ਹੁਣ sukhbir badal ਦਾ ਤਾਂ ਚੌਦਾਂ ਦਸੰਬਰ ਨੂੰ ਕਾਰਜਕਾਲ ਹੀ ਮੁੱਕ ਗਿਆ, ਪਰ ਸੱਤ ਮੈਂਬਰੀ ਕਮੇਟੀ ਤੇ ਤਾਂ ਵਿਚਾਰ ਕਰ ਸਕਦਾ ਸੀ ਨਾ ਸ਼੍ਰੋਮਣੀ ਅਕਾਲੀ ਦਲ। ਇਹ ਕਮੀਆਂ ਰਹੀਆਂ ਨੇ। ਹੁਣ ਮੈਂ ਮੂਲ ਰੂਪ 'ਚ ਵਾਪਸ ਜਾਵਾਂ, ਮੈਂ ਕੱਲ ਵੀ ਜ਼ਿਕਰ ਕੀਤਾ ਸੀ ਕਿ ਜਥੇਦਾਰ ਹਰਪ੍ਰੀਤ ਸਿੰਘ ਪ੍ਰਤੀ ਲੋਕਾਂ ਦਾ ਭਰੋਸਾ ਬਣਿਆ ਔਰ ਇੱਕ ਵਿਕਲਪ ਲੋਕ ਦੇਖਣ ਲੱਗ ਗਏ।
ਹੂੰ
ਲੋਕ ਮੰਗਣਗੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੋਂ ਕਿ ਤੁਸੀਂ ਮੈਂਬਰਸ਼ਿਪ ਵੀ ਲਓ ਤੇ ਤੁਸੀਂ ਅਕਾਲੀ ਦਲ ਦੀ ਚੋਣ ਲੜੋ। ਔਰ ਅਗਰ ਜਥੇਦਾਰ ਹਰਪ੍ਰੀਤ ਸਿੰਘ ਲੜਦੇ ਨੇ ਚੋਣ ਅਕਾਲੀ ਦਲ ਦੇ ਪ੍ਰਧਾਨ ਦੀ, ਉਹ ਇੱਕ ਵੱਡਾ ਮੁਕਾਬਲਾ ਕਰਨਗੇ ਔਰ ਜਿੱਤ ਵੀ ਸਕਦੇ ਨੇ, ਅਗਰ ਬਾਕੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਆਪਣੇ ਆਪ ਨੂੰ ਪੋਲੀਟੀਕਲੀ ਕਰੈਕਟ ਨਾ ਕੀਤਾ, ਲੋਕ ਭਾਵਨਾਵਾਂ ਦੇ ਮੁਤਾਬਕ ਜਥੇਦਾਰਾਂ ਦੇ ਫੈਸਲੇ ਦਾ ਇਨ ਬਿਨ ਸਵਾਗਤ ਨਾ ਕੀਤਾ। ਔਰ ਮੈਨੂੰ ਇਹ ਲੱਗਦਾ ਹੈ ਕਿ ਨੈਤਿਕਤਾ ਦੇ ਆਧਾਰ ਤੇ ਹਜੇ ਵੀ ਵੇਲਾ ਹੈ ਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਅਸਤੀਫਾ ਦੇ ਜਾਣਾ ਚਾਹੀਦਾ। ਹਰਜਿੰਦਰ ਸਿੰਘ ਧਾਮੀ ਵੀ ਉਹੀ ਗਲਤੀ ਕਰ ਰਹੇ ਨੇ ਜਿਸ ਤਰ੍ਹਾਂ ਦੀ ਗਲਤੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਕੀਤੀ, ਕਿਉਂਕਿ ਜਦੋਂ ਜਦੋਂ ਮਾਮਲਾ
ਉਹ ਪਰ dalla ਸਾਹਿਬ, ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ, ਧਾਮੀ ਸਾਹਿਬ ਵੀ ਘੁਟਿਆ ਘੁਟਿਆ ਮਹਿਸੂਸ ਕਰ ਰਹੇ ਆ ਹੁਣ।
ਨਹੀਂ, ਅਗਰ ਉਹ ਘੁੱਟਿਆ ਘੁੱਟਿਆ ਮਹਿਸੂਸ ਕਰ ਰਹੇ ਨੇ ਤੇ ਅਸਤੀਫਾ ਦੇ ਦੇਣਾ ਚਾਹੀਦਾ ਉਹਨਾਂ ਨੂੰ, ਕਿਉਂਕਿ ਵਿਮਨ ਕਮਿਸ਼ਨ ਨੇ ਕੁਝ ਨਾ ਕੁਝ ਰਿਕਮੈਂਡੇਸ਼ਨ ਬੀਬੀ ਜਗੀਰ kaur ਦੀ ਸਹਿਮਤੀ ਮੁਤਾਬਕ, ਉਹਨਾਂ ਦੀ ਸੋਚ ਮੁਤਾਬਕ ਜ਼ਰੂਰ ਕਰਨੀ ਹੈ। ਕ੍ਰਿਮੀਨਲ ਕਾਰਵਾਈ, ਕ੍ਰਿਮੀਨਲ ਪ੍ਰੋਸੀਡਿੰਗ ਉਹਨਾਂ ਦੇ ਖਿਲਾਫ ਸ਼ੁਰੂ ਹੋ ਸਕਦੀ ਹੈ।
ਹੂੰ
ਮਾਫੀ ਉਹਨਾਂ ਨੇ ਮੰਗੀ ਹੈ, ਠੀਕ ਹੈ, ਪਰ ਅਗਰ ਉਹ ਅਸਤੀਫਾ ਦੇ ਦੇਣ, ਅਗਰ ਉਹ ਉਸੇ ਦਿਨ ਅਸਤੀਫਾ ਦੇ ਦਿੰਦੇ ਨਾ ਜੀ, ਔਰ ਮਾਫੀ ਮੰਗ ਕੇ ਅਸਤੀਫਾ ਦੇ ਦਿੰਦੇ, ਮੈਨੂੰ ਲੱਗਦਾ ਫੇਰ ਸ਼ਾਇਦ ਸਾਰਿਆਂ ਨੂੰ ਇੱਕ ਸੰਤੁਸ਼ਟੀ ਹੋਣੀ ਸੀ, ਮਹਿਲਾ ਕਮਿਸ਼ਨ ਨੂੰ ਵੀ, ਬੀਬੀ ਜਗੀਰ kaur ਨੂੰ ਵੀ, ਕਿ ਸੱਚਮੁੱਚ ਇੱਕ ਵਿਅਕਤੀ ਨੇ ਬਹੁਤ ਬੁਰਾ ਮਹਿਸੂਸ ਕੀਤਾ ਆਪਣੇ ਬਾਰੇ ਕਿ ਮੈਂ ਇੰਨੇ ਗਲਤ ਬਿਆਨ ਦੇ ਦਿੱਤੇ ਨੇ, ਹੁਣ ਮੈਂ ਇਸ ਅਹੁਦੇ ਦਾ ਹੱਕਦਾਰ ਨਹੀਂ। ਉਹਨੂੰ ਇੱਕ ਪਸ਼ਚਾਤਾਪ ਦੇ ਤੌਰ ਤੇ, ਪ੍ਰਾਸ਼ਚਿਤ ਦੇ ਤੌਰ ਤੇ ਦੇਖਿਆ ਜਾਣਾ ਸੀ। ਫਿਰ ਮੈਨੂੰ ਲੱਗਦਾ ਕ੍ਰਿਮੀਨਲ ਪ੍ਰੋਸੀਡਿੰਗ ਦੀ ਨੌਬਤ ਨਹੀਂ ਸੀ ਆਉਣੀ, ਪਰ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ। ਸੋ ਹੁਣ ਮੈਨੂੰ ਇਹ ਲੱਗਦਾ ਕਿ ਅਗਰ ਕ੍ਰਿਮੀਨਲ ਪ੍ਰੋਸੀਡਿੰਗ ਸ਼ੁਰੂ ਹੁੰਦੀ ਹੈ, ਅਗਰ ਕਾਨੂੰਨੀ ਕਾਰਵਾਈ ਸ਼ੁਰੂ ਹੁੰਦੀ ਹੈ, ਕੋਈ ਇਸ ਤਰ੍ਹਾਂ ਦੀ ਇਨਕੁਆਇਰੀ ਸ਼ੁਰੂ ਹੁੰਦੀ ਹੈ, ਅਗਰ ਵਿਮਨ ਕਮਿਸ਼ਨ ਨੇ ਲਿਖ ਦਿੰਦੀ ਹੈ ਕਿ ਮਾਮਲਾ ਇਨਕੁਆਇਰ ਕੀਤਾ ਜਾਵੇ, ਉਹਨਾਂ ਨੇ ਤਾਂ ਕਨਫੈਸ ਕਰ ਲਿਆ, ਕਨਫੈਸ਼ਨਲ ਸਟੇਟਮੈਂਟ ਨੇ, ਹਰਜਿੰਦਰ ਸਿੰਘ ਧਾਮੀ ਦੀ ਕਨਫੈਸ਼ਨਲ ਵੀਡੀਓ ਹੈ, ਉਹ ਲਿਖ ਕੇ ਦੇ ਕੇ ਆਏ ਨੇ ਮਹਿਲਾ ਕਮਿਸ਼ਨ ਦੇ ਵਿੱਚ, ਜਿਹੜੀ ਕਿ ਇੱਕ ਅਥਾਰਟੀ ਹੈ ਜਿਨ੍ਹਾਂ ਕੋਲੇ ਕਨਸਟੀਟਿਊਸ਼ਨਲ ਪਾਵਰਾਂ ਹੋਣਗੀਆਂ ਵਿਮਨ ਕਮਿਸ਼ਨ ਕੋਲੇ ਨਿਸ਼ਚਿਤ ਤੌਰ ਤੇ। ਅਜਿਹੇ ਹਾਲਾਤਾਂ 'ਚ ਹਰਜਿੰਦਰ ਸਿੰਘ ਧਾਮੀ ਅਗਰ ਕ੍ਰਿਮੀਨਲ ਪ੍ਰੋਸੀਡਿੰਗ ਦੇ ਅੰਡਰ ਆਉਂਦੇ ਨੇ ਤੇ ਫਿਰ ਵੀ ਤਾਂ ਉਹਨਾਂ ਨੂੰ ਅਸਤੀਫਾ ਦੇਣਾ ਹੀ ਪੈਣਾ।
ਹੂੰ
ਅਗਰ ਪਹਿਲਾਂ ਦੇ ਦਿੰਦੇ ਤੇ ਉਹਨਾਂ ਦਾ ਪਸ਼ਚਾਤਾਪ ਸਵੀਕਾਰ ਹੋ ਜਾਣਾ ਸੀ। ਸੋ ਪੋਲਿਟਿਕਸ 'ਚ ਅਗਰ ਕੋਈ ਵੀ ਛਿੱਟਾ ਪਵੇ ਤੇ ਸਵੀਕਾਰੋ ਤੇ ਆਪਣਾ ਅਹੁਦਾ ਤਿਆਗੋ ਤੇ ਬਿਲਕੁਲ ਸਾਫ਼ ਸੁਥਰੇ ਹੋ ਕੇ ਦੁਬਾਰਾ ਆਉਣਾ ਚਾਹੀਦਾ ਹੈ। ਪੋਲਿਟਿਕਸ ਇਹੀ ਸਿਖਾਉਂਦੀ ਹੈ ਔਰ ਜਿਹੜੇ ਲੋਕ ਇਸ ਤਰ੍ਹਾਂ ਕਰ ਲੈਂਦੇ ਨੇ, ਉਹ ਕਾਮਯਾਬ ਹੋ ਜਾਂਦੇ ਨੇ। ਸੋ ਹੋ ਸਕਦਾ ਹਰਜਿੰਦਰ ਧਾਮੀ ਵੀ ਅਸਤੀਫਾ ਦੇ ਦੇਣ। ਅਸੀਂ ਸੋਚ ਰਹੇ ਹਾਂ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਨਾ ਕਿਤੇ ਅਸਤੀਫਾ ਦੇ ਦੇਣ। ਇਹ ਵੀ ਹੋ ਸਕਦਾ ਹੈ ਕਿ ਆਉਂਦੇ ਸਮੇਂ 'ਚ ਅਗਰ ਰਘਬੀਰ ਸਿੰਘ ਹੋਣੀ ਅਸਤੀਫਾ ਦਿੰਦੇ ਨੇ, ਇਹ ਵੀ ਹੋ ਸਕਦਾ ਹੈ ਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਅਸਤੀਫਾ ਵੀ ਆ ਜਾਏ। ਇਹ ਵੀ ਹੋ ਸਕਦਾ ਹੈ ਕਿ ਗਿਆਨੀ ਰਘਬੀਰ ਸਿੰਘ ਕੋਈ ਨਵਾਂ ਹੁਕਮ ਦੇ ਦੇਣ, ਅਸਤੀਫਾ ਨਾ ਦੇਣ, ਕੋਈ ਹੁਕਮ ਦੇ ਦੇਣ, ਔਰ ਉਹਨਾਂ ਦਾ ਹੁਕਮ ਹੋ ਸਕਦਾ ਹੈ ਕਿ ਇਹ ਪੂਰੇ ਮਾਮਲੇ ਨੂੰ ਬਦਲ ਦੇ, ਕਿਉਂਕਿ ਉਹ ਸਭ ਤੋਂ ਉੱਚੀ ਸੰਸਥਾ ਦੇ ਸਾਡੇ ਮੁੱਖ ਜਥੇਦਾਰ ਨੇ।
ਜੀ
ਇਸ ਕਰਕੇ ਅਸੀਂ ਆਸ ਇਹ ਕਰਦੇ ਹਾਂ ਕਿ ਉਹ ਕਦੋਂ ਆਪਣੀ ਚੁੱਪ ਤੋੜਦੇ ਨੇ ਤੇ ਉਹ ਕੀ ਹੁਕਮ ਦਿੰਦੇ ਨੇ ਜਾਂ ਉਹ ਕੀ ਐਕਸ਼ਨ ਕਰਦੇ ਨੇ। ਉਸ ਤੋਂ ਬਾਅਦ ਅਕਾਲੀ ਸਿਆਸਤ ਦਾ ਅਗਲਾ ਦਿਨ ਤੈਅ ਹੋਏਗਾ।
ਜੀ
ਹਾਲੇ ਤਾਂ ਜਿਹੜੇ ਵੀ ਦਿਨ ਅਕਾਲੀ ਸਿਆਸਤ ਦੇ ਨੇ, ਕਿਆਸ ਤੇ ਨੇ ਕਿ ਜਥੇਦਾਰ ਸਾਹਿਬ ਕੀ ਕਰਦੇ।
ਜੀ dalla ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਔਰ ਪੂਰੀ ਸਫਾਈ ਦੇ ਨਾਲ, ਪੂਰੇ ਐਨਾਲਿਸਿਸ ਦੇ ਨਾਲ ਜਿਹੜੀ ਖਬਰ ਹੈ ਉਹਦੀ ਪੜਤਾਲ ਕਰਦੇ ਹੋ ਤੇ ਦਰਸ਼ਕਾਂ ਅੱਗੇ ਰੱਖਦੇ ਹੋ। ਦਰਸ਼ਕ ਵੀ ਸਾਡੇ ਪ੍ਰੋਗਰਾਮ ਨੂੰ ਪਸੰਦ ਕਰਦੇ ਆ, ਕਮੈਂਟ ਵੀ ਕਰਦੇ ਆ, ਲਾਈਕ ਵੀ ਕਰਦੇ ਆ, ਸ਼ੇਅਰ ਵੀ ਕਰਦੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਤੁਹਾਡਾ ਵੀ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।